ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼ੰਭੂ ਬਾਰਡਰ ਕਦੋਂ ਖੁੱਲੇਗਾ? ਕਿਸਾਨ ਦਿੱਲੀ ਕਦੋਂ ਜਾਣਗੇ? ਕੇਂਦਰ ਤੇ ਕਿਸਾਨ ਸੰਗਠਨਾਂ ਦੇ ਵਿਚਾਲੇ ਗੱਲਬਾਤ ਕਦੋਂ ਹੋਏਗੀ? ਆਖਰ ਫਰਵਰੀ ਮਹੀਨੇ ਤੋਂ ਸ਼ੁਰੂ ਹੋਇਆ ਸੀ ਕਿਸਾਨ ਸੰਘਰਸ਼। ਸ਼ੰਭੂ ਤੇ ਖਨੌਰੀ ਬਾਰਡਰ ਤੇ ਹੀ ਰੋਕ ਲਏ ਗਏ ਕਿਸਾਨਾਂ ਦੇ ਕਾਫਲੇ, ਤਾਂ ਕਹਿਣਾ ਪਏਗਾ ਕਿ ਬਹੁਤ ਵੱਡੇ ਟਕਰਾਅ ਇਸ ਦਰਮਿਆਨ ਦਿਖਾਈ ਦਿੱਤੇ। ਤਾਂ ਕਿਸਾਨ ਸੰਘਰਸ਼ ਤੇ ਕੇਂਦਰ ਵਿਚਾਲੇ ਜਿਸ ਤਰ੍ਹਾਂ ਦਾ ਤਣਾਅ ਦਿਖਾਈ ਦੇ ਰਿਹਾ ਹੈ ਤੇ ਪੰਜਾਬ ਅਤੇ ਹਰਿਆਣਾ ਸਰਕਾਰ ਇਸ ਕਿਸਾਨ ਸੰਘਰਸ਼ ਵਿੱਚ ਪਿਸਦੀਆਂ ਨਜ਼ਰ ਆ ਰਹੀਆਂ। ਇਹ ਮਾਮਲਾ ਹੁਣ ਅਦਾਲਤਾਂ ਤੱਕ ਗਿਆ। ਅਦਾਲਤਾਂ ਦੇ ਆਦੇਸ਼ਾਂ ਨੂੰ ਸਰਕਾਰਾਂ ਨੇ ਚੁਣੌਤੀ ਦਿੱਤੀ, ਤਾਂ ਫਿਰ ਇਹ ਫੈਸਲੇ ਰੁਕਦੇ ਨਜ਼ਰ ਆਏ, ਪਲਟਦੇ ਨਜ਼ਰ ਆਏ। ਤਾਂ ਸੁਪਰੀਮ ਕੋਰਟ ਨੇ ਫਿਰ ਕੁਝ ਹੋਰ ਆਦੇਸ਼ ਜਾਰੀ ਕੀਤੇ ਕਿ ਦੋਨਾਂ ਸਰਕਾਰਾਂ ਦੇ ਵਿਚਾਲੇ ਨਿਰਪੱਖ ਕਮੇਟੀ ਬਣਨੀ ਚਾਹੀਦੀ ਹੈ, ਤਾਂ ਕੁਝ ਅਜਿਹੇ ਮੈਂਬਰ ਪੰਜਾਬ ਅਤੇ ਹਰਿਆਣਾ ਸਰਕਾਰ ਨੂੰ ਦੇਣੇ ਹੋਣਗੇ ਤਾਂ ਕਿ ਸ਼ੰਭੂ ਬਾਰਡਰ ਖੋਲ੍ਹਿਆ ਜਾ ਸਕੇ। ਆਖਰ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਸੁਪਰੀਮ ਕੋਰਟ ਨੂੰ ਇੱਕ ਹੋਰ ਆਦੇਸ਼ ਦੇਣਾ ਪਿਆ ਕਿ ਇੱਕ ਪਾਸੇ ਦਾ ਰਸਤਾ ਖੋਲ੍ਹ ਦੇਣਾ ਚਾਹੀਦਾ ਹੈ। ਇਸ ਦੇ ਲਈ ਪਟਿਆਲਾ, ਹਰਿਆਣਾ ਤੇ ਮੋਹਾਲੀ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਕਿਸਾਨ ਸੰਗਠਨਾਂ ਦੇ ਨਾਲ ਤਾਲਮੇਲ ਬਣਾ ਕੇ ਇਹ ਰਸਤਾ ਖੋਲ੍ਹਿਆ ਜਾਣਾ ਚਾਹੀਦਾ ਹੈ। ਇਸੇ ਸੰਦਰਭ ਦੇ ਵਿੱਚ ਹਰਿਆਣਾ ਦੇ ਡਿਪਟੀ ਕਮਿਸ਼ਨਰ ਤੇ ssp patiala ਦੇ ਡੀਆਈਜੀ, ssp patiala ਤੇ ਆਈਪੀਐਸ ਅਧਿਕਾਰੀ ਅਰਪਿਤ ਸ਼ੁਕਲਾ ਦੇ ਵਿਚਾਲੇ ਕਿਸਾਨ ਸੰਗਠਨਾਂ ਦੀ ਮੀਟਿੰਗ ਹੋਈ ਹੈ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਆਪਣੇ ਸਾਥੀਆਂ ਸਮੇਤ, ਤੇ ਇਹ ਮੀਟਿੰਗ ਜਦੋਂ ਪਟਿਆਲਾ ਦੇ ਵਿੱਚ ਹੋਈ ਹੈ ਤੇ ਇਹ ਮੀਟਿੰਗ ਵੀ ਬੇਸਿੱਟਾ ਰਹੀ ਹੈ। ਮਸਲਾ ਇਸ ਗੱਲ ਤੇ ਆ ਕੇ ਫਿਰ ਫਸ ਗਿਆ ਕਿ ਜੇ ਰਸਤਾ ਸ਼ੰਭੂ ਬਾਰਡਰ ਤੋਂ ਖੋਲ੍ਹਿਆ ਜਾਂਦਾ ਹੈ, ਕਿਸਾਨਾਂ ਨੂੰ ਆਪਣੇ ਹੀ ਪੱਧਰ ਤੇ ਦਿੱਲੀ ਵੱਲ ਜਾਣਾ ਪਏਗਾ, ਟਰੈਕਟਰ ਟਰਾਲੀਆਂ ਅੱਗੇ ਨਹੀਂ ਵੱਧ ਸਕਣਗੀਆਂ, ਕਿਉਂਕਿ ਵਹੀਕਲ ਐਕਟ ਦੇ ਤਹਿਤ ਬਹੁਤ ਵੱਡੀਆਂ ਪਾਬੰਦੀਆਂ ਇਹਨਾਂ ਕਿਸਾਨਾਂ ਤੇ ਦਿਖਾਈ ਦੇ ਰਹੀਆਂ। ਕਿਸਾਨ ਆਗੂਆਂ ਨੇ ਆਪਣੇ ਤਰਕ ਤੇ ਪੱਖ ਮੀਟਿੰਗ ਦੇ ਵਿੱਚ ਰੱਖਿਆ ਕਿ ਹਮੇਸ਼ਾ ਫਸਲਾਂ ਦੀ ਖਰੀਦੋ ਫਰੋਖਤ ਨੂੰ ਲੈ ਕੇ ਟਰੈਕਟਰ ਟਰਾਲੀਆਂ ਦੀ ਵਰਤੋਂ ਹੁੰਦੀ ਹੈ ਤੇ ਉਹਨਾਂ ਦੇ ਨਾਲ ਹੀ ਰਹਿੰਦੀਆਂ ਨੇ ਇਹ ਟਰੈਕਟਰ ਤੇ ਟਰਾਲੀਆਂ, ਤਾਂ ਇਹ ਵੀ ਨਾਲ ਹੀ ਜਾਣਗੀਆਂ। ਇੱਕ ਵੱਡੀ ਸਿਰਦਰਦੀ ਪੁਲਿਸ ਪ੍ਰਸ਼ਾਸਨ ਦੀ ਬਣਦੀ ਵਿਖਾਈ ਦਿੱਤੀ। ਤਾਂ ਆਖਰ ਦੋਨਾਂ ਧਿਰਾਂ ਦੇ ਵਿਚਾਲੇ ਮੀਟਿੰਗ ਫੇਰ ਬੇਸਿੱਟਾ ਰਹੀ ਹੈ। ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਮੀਟਿੰਗ ਦੇ ਵਿੱਚ ਆਪਣੇ ਪੱਖ ਤੇ ਤਰਕ ਰੱਖੇ ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਕੇਂਦਰ ਵਿੱਚ ਬੈਠੀ ਸਰਕਾਰ ਗੱਲਬਾਤ ਕਰਨਾ ਹੀ ਨਹੀਂ ਚਾਹੁੰਦੀ, ਕਿਉਂਕਿ ਅਠਾਰਾਂ ਫਰਵਰੀ ਤੋਂ ਬਾਅਦ ਗੱਲਬਾਤ ਨਾ ਹੋ ਸਕੀ। ਉਸ ਤੋਂ ਬਾਅਦ ਸਰਕਾਰ ਮੁੜ ਕੇਂਦਰ ਵਿੱਚ ਮੋਦੀ ਦੀ ਚੁਣੀ ਜਾ ਚੁੱਕੀ ਹੈ, ਪਰੰਤੂ ਕੇਂਦਰ ਸਰਕਾਰ ਦੇ ਸੁਭਾਅ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਹੁਣ ਕਿਸਾਨਾਂ ਦਾ ਚੱਕਾ ਜਾਮ ਪੱਕੇ ਤੌਰ ਤੇ ਕਰਨਾ ਚਾਹੁੰਦੀ ਹੈ। ਕਿਸਾਨ ਦਿੱਲੀ ਜਾਣਾ ਚਾਹੁੰਦੇ ਹੈ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਪਰੰਤੂ ਇਸ ਟਕਰਾਅ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਦੇ ਇਲਜ਼ਾਮ ਕਿਸਾਨ ਜਥੇਬੰਦੀਆਂ ਤੇ ਇਸ ਕਰਕੇ ਲਗਾਏ ਜਾ ਰਿਹਾ ਕਿ ਮਾਮਲਾ ਫੰਡਿੰਗ ਦਾ, ਖੇਤੀ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਦਿੱਲੀ ਦੀਆਂ ਸਰਹੱਦਾਂ ਤੇ ਜਿਸ ਤਰ੍ਹਾਂ ਦਾ ਸੰਘਰਸ਼ ਦਿਖਾਈ ਦਿੱਤਾ ਸੀ, ਤਾਂ ਉਸ ਸਮੇਂ ਵੱਡੇ ਦੋਸ਼ ਕਿਸਾਨ ਜਥੇਬੰਦੀਆਂ ਤੇ ਦਿਖਾਈ ਦਿੱਤੇ ਸੀ। ਬਹੁਤ ਸਾਰੀਆਂ ਦੇਸ਼ ਦੀਆਂ ਏਜੰਸੀਆਂ ਕਿਸਾਨ ਆਗੂਆਂ ਦੇ ਘਰਾਂ ਤੱਕ ਜਾ ਕੇ ਰੇਡ ਕਰ ਰਹੀਆਂ ਸਨ, ਉਹਨਾਂ ਦੇ ਖਾਤਿਆਂ ਨੂੰ ਖੰਗਾਲ ਰਹੀਆਂ ਸਨ। ਤੇ ਇੱਕ ਵਾਰ ਫੇਰ ਰਾਜਸਥਾਨ ਤੋਂ ਰਾਜ ਸਭਾ ਦੇ ਮੈਂਬਰ ਨਾਮਜ਼ਦ ਕੀਤੇ ਗਏ ਰਵਨੀਤ ਸਿੰਘ ਬਿੱਟੂ ਨੇ ਵੱਡੇ ਦੋਸ਼ ਕਿਸਾਨ ਜਥੇਬੰਦੀਆਂ ਤੇ ਲਗਾਏ ਹੈ ਕਿ ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡਿੰਗ ਹੋ ਰਹੀ ਹੈ। ਤਾਂ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਵੀ ਸਥਿਤੀ ਸਪਸ਼ਟ ਕੀਤੀ ਹੈ ਕਿ ਕੇਂਦਰ ਦੇ ਵਿੱਚ ਮੋਦੀ ਸਰਕਾਰ ਹੈ, ਉਹਨਾਂ ਨੂੰ ਜਾਂਚ ਕਰਵਾ ਲੈਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਐਮਐਸਪੀ ਦਾ ਕਾਨੂੰਨ ਲਾਗੂ ਕਰਵਾਉਣ ਨੂੰ ਲੈ ਕੇ ਗੁਜਰਾਤ ਦੇ ਕਿਸੇ ਸਮੇਂ ਮੁੱਖ ਮੰਤਰੀ ਰਹੇ ਨਰਿੰਦਰ ਮੋਦੀ ਅਕਸਰ ਐਮਐਸਪੀ ਦਾ ਕਾਨੂੰਨ ਬਣਾਏ ਜਾਣ ਨੂੰ ਲੈ ਕੇ ਵਕਾਲਤ ਕਰਦੇ ਰਹੇ ਹੈ, ਤੇ ਹੁਣ ਜਦੋਂ ਦੇਸ਼ ਦੇ ਵਿੱਚ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਨ ਦਾ ਮੌਕਾ ਮਿਲਿਆ ਤਾਂ ਆਖਰ ਉਹ ਆਪਣੀਆਂ ਗੱਲਾਂ ਤੋਂ ਹੀ ਕਿਉਂ ਭੱਜ ਰਿਹਾ ਹੈ? ਬਹੁਤ ਸਾਰੇ ਤਿੱਖੇ ਸਵਾਲ ਜਗਜੀਤ ਸਿੰਘ ਡੱਲੇਵਾਲ ਕਰਦੇ ਨਜ਼ਰ ਆ ਰਹੇ ਹੈ। ਬੇਸ਼ੱਕ ਐਸਕੇਐਮ ਨੇ ਇਸ ਸੰਘਰਸ਼ ਤੋਂ ਆਪਣੇ ਆਪ ਨੂੰ ਵੱਖ ਰੱਖਿਆ ਹੋਇਆ। ਬੇਸ਼ੱਕ ਐਮਐਸਪੀ ਦਾ ਕਾਨੂੰਨ ਸਮੇਤ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਇੱਕੋ ਮਸਲੇ ਤੇ ਬੋਲਦੀਆਂ ਨਜ਼ਰ ਆਉਂਦੀਆਂ, ਪਰੰਤੂ ਜਦੋਂ ਦਿੱਲੀ ਜਾਣ ਦੀ ਗੱਲ ਆਉਂਦੀ ਹੈ ਤਾਂ ਕਿਸਾਨ ਜਥੇਬੰਦੀਆਂ ਦਾ ਸੰਘਰਸ਼ ਵੱਖੋ ਵੱਖ ਪੱਖਾਂ ਤੋਂ ਦਿਖਾਈ ਦਿੰਦਾ ਹੈ। ਇਸੇ ਕਰਕੇ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਇਕੱਲੇ ਪੈਂਦੇ ਨਜ਼ਰ ਆਉਂਦੇ ਆ। ਤਾਂ ਮਸਲਾ ਉੱਥੇ ਹੀ ਖੜਾ ਹੈ ਕਿ ਸਰਕਾਰਾਂ ਅਦਾਲਤਾਂ ਦੇ ਵਿੱਚ ਜਾ ਕੇ ਕੁਝ ਸਥਿਤੀ ਨੂੰ ਬਿਆਨ ਕਰਦੀਆਂ ਕਿ ਕਿਸ ਤਰ੍ਹਾਂ ਦੀ ਸਥਿਤੀ ਬਣ ਸਕਦੀ ਹੈ ਜਦੋਂ ਟਰੈਕਟਰ ਟਰਾਲੀਆਂ ਦੇ ਨਾਲ ਕਿਸਾਨ ਹਰਿਆਣਾ ਦੇ ਵਿੱਚ ਪ੍ਰਵੇਸ਼ ਹੋਣਗੇ, ਕਿਉਂਕਿ ਸਰਵਣ ਸਿੰਘ ਪੰਧੇਰ ਨੇ ਹਰਿਆਣਾ ਦੇ ਵਿੱਚ ਹੋਣ ਜਾ ਰਹੀ ਚੋਣ ਨੂੰ ਲੈ ਕੇ ਵੀ ਭਵਿੱਖਬਾਣੀ ਕੀਤੀ ਹੈ ਕਿ ਭਾਜਪਾ ਦੀ ਸਰਕਾਰ ਇਸ ਵਾਰ ਮੂਧੇ ਮੂੰਹ ਡਿੱਗੇਗੀ। ਦੂਜੇ ਪਾਸੇ ਬਹੁਤ ਸਾਰੇ ਹਰਿਆਣਾ ਦੇ ਕਿਸਾਨ ਵੀ ਜਿਹੜੇ ਹੈ ਉਹ ਲਗਾਤਾਰ ਭਾਜਪਾ ਦੀ ਸਰਕਾਰ, ਮੌਜੂਦਾ ਸਰਕਾਰ ਨੂੰ ਘੇਰਨ ਲਈ ਰੂਪਰੇਖਾ ਉਲੀਕ ਰਿਹਾ ਹੈ। ਕਹਿਣਾ ਪਏਗਾ ਕਿ ਹੁਣ ਜਦੋਂ ਸੁਪਰੀਮ ਕੋਰਟ ਦੇ ਆਦੇਸ਼ ਹੋਇਆ ਕਿ ਇੱਕ ਪਾਸੇ ਤੋਂ ਰਸਤਾ ਖੋਲ੍ਹ ਦੇਣਾ ਚਾਹੀਦਾ ਹੈ, ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਰਸਤਾ ਨਾ ਕਿਸਾਨਾਂ ਨੇ ਰੋਕਿਆ ਅਤੇ ਨਾ ਹੀ ਰੋਕਿਆ ਟਰੈਕਟਰ ਟਰਾਲੀਆਂ ਨੇ, ਇਹ ਰਸਤਾ ਰੋਕਿਆ ਹਰਿਆਣਾ ਸਰਕਾਰ ਨੇ। ਹਰਿਆਣਾ ਸਰਕਾਰ ਵੀ ਆਪੋ ਆਪਣੇ ਪੱਖਾਂ ਦੇ ਵਿੱਚ ਸਹੀ ਦਿਖਾਈ ਦਿੰਦੀ ਹੈ ਕਿ ਜਦੋਂ ਹਾਲਾਤ ਬੇਕਾਬੂ ਹੋ ਜਾਂਦੇ ਆ ਤਾਂ ਫਿਰ ਸਥਿਤੀ ਨੂੰ, ਭੀੜ ਨੂੰ ਕੰਟਰੋਲ ਕਰਨਾ ਔਖਾ ਹੋ ਜਾਂਦਾ ਹੈ। ਤਾਂ ਕਹਿਣਾ ਪਏਗਾ ਕਿ ਸੁਪਰੀਮ ਕੋਰਟ ਨੇ ਆਪਣੇ ਆਦੇਸ਼ਾਂ ਦੇ ਵਿੱਚ ਹਰਿਆਣਾ ਸਰਕਾਰ ਨੂੰ ਫਿਟਕਾਰ ਲਗਾਈ ਸੀ। ਭੀੜ ਕੰਟਰੋਲ ਕਰਨ ਦੀ ਜ਼ਿੰਮੇਵਾਰੀ ਹਰਿਆਣਾ ਸਰਕਾਰ ਦੀ ਹੈ, ਪੁਲਿਸ ਦੀ ਹੈ। ਤਾਂ ਜਿਸ ਤਰ੍ਹਾਂ ਕਿਸਾਨਾਂ ਦੇ ਮਸਲੇ ਨੂੰ ਲੈ ਕੇ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ, ਮੀਟਿੰਗਾਂ ਬੇਸਿੱਟਾ ਨੇ, ਕਿਸਾਨਾਂ ਦੀਆਂ ਮੰਗਾਂ ਉੱਥੇ ਹੀ ਖੜੀਆਂ ਨੇ। ਕੇਂਦਰ ਵਿੱਚ ਬੈਠੀ ਸਰਕਾਰ ਨੇ ਸਥਿਤੀ ਨੂੰ ਸਪਸ਼ਟ ਕੀਤਾ ਹੋਇਆ ਹੈ। ਤਾਂ ਇੱਥੋਂ ਤੱਕ ਰਵਨੀਤ ਸਿੰਘ ਬਿੱਟੂ ਨੇ ਕਿਹਾ ਹੈ ਕਿ ਕੇਂਦਰ ਕਿਸਾਨਾਂ ਪ੍ਰਤੀ ਗੰਭੀਰ ਹੈ, ਕਿਸਾਨਾਂ ਨਾਲ ਗੱਲਬਾਤ ਕਰਨਾ ਚਾਹੁੰਦਾ ਹੈ, ਪਰੰਤੂ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਕਿਸਾਨ ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ ਦਿੱਲੀ ਜਾ ਸਕਦੇ ਹੈ ਤੇ ਉਹਨਾਂ ਨੇ ਰਾਹੁਲ ਗਾਂਧੀ ਦੇ ਨਾਲ ਕਈ ਵਾਰ ਮੁਲਾਕਾਤ ਵੀ ਕੀਤੀ ਹੈ। ਕਿਸਾਨ ਸੰਗਠਨਾਂ ਨੇ ਸਥਿਤੀ ਨੂੰ ਸਪਸ਼ਟ ਕੀਤਾ ਕਿ ਜਿਸ ਤਰ੍ਹਾਂ ਐਮਐਸਪੀ ਦਾ ਕਾਨੂੰਨ ਲਾਗੂ ਕਰਵਾਉਣਾ ਹੈ ਤਾਂ ਇੱਕ ਵੱਡੀ ਸਫਬੰਦੀ ਦੀ ਲੋੜ ਹੈ। ਤਾਂ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਨੂੰ ਨੇੜੇ ਲਗਾਉਣ ਲਈ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਵਿਖਾਈ ਦੇ ਰਿਹਾ। ਆਖਰ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੰਡੀਆ ਗੱਠਜੋੜ ਦਾ ਕਿੰਨਾ ਕੁ ਸਾਥ ਇਹਨਾਂ ਕਿਸਾਨ ਸੰਗਠਨਾਂ ਨੂੰ ਮਿਲਦਾ ਹੈ। ਐਮਐਸਪੀ ਦਾ ਕਾਨੂੰਨ ਬਣਾਏ ਜਾਣ ਨੂੰ ਲੈ ਕੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਤਹਿਤ ਸੀ ਪਲੱਸ ਟੂ ਦਾ ਫਾਰਮੂਲਾ ਲਾਗੂ ਕਰਾਉਣ ਲਈ ਕਿਸਾਨ ਇਹ ਸੰਘਰਸ਼ ਛੇੜ ਕੇ ਦਿੱਲੀ ਜਾਣਾ ਚਾਹੁੰਦੇ ਆ ਤੇ ਜਿਸ ਤਰ੍ਹਾਂ ਦੀਆਂ ਸਥਿਤੀਆਂ ਦੇ ਨਾਲ ਕੇਂਦਰ ਵਿੱਚ ਬੈਠੀ ਸਰਕਾਰ ਨੂੰ ਉਹਨਾਂ ਚੁਣੌਤੀਆਂ ਦੇ ਵਿੱਚੋਂ ਲੰਘਣਾ ਪਿਆ ਸੀ, ਜਦੋਂ ਖੇਤੀ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਵੱਖ-ਵੱਖ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ ਕਿਸਾਨਾਂ ਨੇ ਸੰਘਰਸ਼ ਛੇੜਿਆ, ਟਰੈਕਟਰ ਟਰਾਲੀਆਂ ਦੇ ਨਾਲ ਦਿੱਲੀ ਨੂੰ ਘੇਰ ਲਿਆ। ਜਿਸ ਤਰ੍ਹਾਂ ਲਾਲ ਕਿਲੇ ਦੀ ਘਟਨਾ ਸਾਹਮਣੇ ਆਉਂਦੀ ਹੈ, ਜਿਸ ਤਰ੍ਹਾਂ ਛੱਬੀ ਜਨਵਰੀ ਦੀ ਟਰੈਕਟਰ ਟਰਾਲੀ ਪਰੇਡ ਨੂੰ ਲੈ ਕੇ ਇੱਕ ਵੱਖ ਹੋਈ ਧਿਰ ਲਾਲ ਕਿਲੇ ਤੇ ਜਾ ਕੇ ਜਿਸ ਤਰ੍ਹਾਂ ਦੀ ਸਥਿਤੀ ਨੂੰ ਸਪਸ਼ਟ ਕਰਦੀ ਹੈ, ਤਾਂ ਉਸ ਨੂੰ ਲੈ ਕੇ ਵੀ ਵੱਡਾ ਟਕਰਾਅ ਦੇਸ਼ ਦੇ ਵਿੱਚ ਦਿਖਾਈ ਦਿੰਦਾ ਸੀ। ਹੁਣ ਸਰਕਾਰਾਂ ਕਿਸਾਨਾਂ ਨੂੰ ਇਸੇ ਕਰਕੇ ਇੱਕ ਥਾਂ ਤੇ ਰੋਕ ਕੇ ਬੰਨ੍ਹ ਕੇ ਰੱਖਣਾ ਚਾਹੁੰਦੀਆਂ ਕਿ ਉਹ ਗੱਲਬਾਤ ਲਈ ਦਿੱਲੀ ਆ ਸਕਦੇ ਆ, ਪਰੰਤੂ ਟਰੈਕਟਰ ਟਰਾਲੀ ਨਾਲ ਲੈ ਕੇ ਆਉਣ ਦੀ ਇਜਾਜ਼ਤ ਨਹੀਂ ਹੋਏਗੀ। ਆਉਣ ਵਾਲੇ ਦਿਨਾਂ ਵਿੱਚ ਵੇਖਦੇ ਹਾਂ ਕਿ ਇਹਨਾਂ ਮੀਟਿੰਗਾਂ ਦੇ ਵਿੱਚੋਂ ਕਿਸ ਤਰ੍ਹਾਂ ਦੇ ਫੈਸਲੇ ਬਾਹਰ ਨਿਕਲਦੇ ਆ, ਜਿਸ ਦੇ ਨਾਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦਾ ਰਸਤਾ ਖੁੱਲ੍ਹਦਾ ਵਿਖਾਈ ਦੇ ਸਕਦਾ ਹੈ।